ਫਿਰੋਜ਼ਪੁਰ ਦੇ ਅੰਦਰ ਚੋਰੀਆਂ ਦਾ ਜਿਹੜਾ ਦੌਰ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਚੋਰ ਹੁਣ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਖੁੱਲ੍ਹੇਆਮ ਜਿਹੜੀਆਂ ਚੋਰੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਇਹਨਾਂ ਚੋਰਾਂ ਨੂੰ ਜਿਹੜਾ ਉਹ ਰੱਬ ਦਾ ਡਰ ਵੀ ਨਹੀਂ ਰਿਹਾ, ਕਿਉਂਕਿ ਹੁਣ ਜਿਹੜੀ ਕਪੂਰਥਲਾ ਦੇ ਵਿੱਚ ਦੋ ਚੋਰੀਆਂ ਹੋਈਆਂ ਨੇ ਤਾਂ ਇੱਥੇ ਚੋਰਾਂ ਨੇ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ। ਗੁਰੂ ਘਰ ਦੀ ਜਿਹੜੀ ਗੋਲਕ ਹੈ ਉਹ ਤੋੜ ਕੇ ਉਸ ਦੇ ਵਿੱਚੋਂ ਜਿਹੜੀ ਮਾਇਆ ਲੈ ਕੇ ਫਰਾਰ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈ ਉਹ ਕਪੂਰਥਲਾ ਦੀ ਦੱਸੀ ਜਾ ਰਹੀ ਆ, ਜਿਸ ਦੀ CCTV ਆ ਜਿਹੜੀ ਉਹ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਚੋਰ ਬੇਖੌਫ ਹੋ ਕੇ ਜਿਹੜਾ ਗੁਰੂ ਘਰ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਜਿਹੜੀ ਗੋਲਕ ਹੈ ਉਹ ਤੋੜ ਕੇ ਉਸ ਦੇ ਵਿੱਚੋਂ ਮਾਇਆ ਕੱਢ ਕੇ ਜਿਹੜਾ ਫਰਾਰ ਹੋਣ ਦੇ ਵਿੱਚ ਉਹ ਸਫਲ ਹੋ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਅੰਦਰ ਚੋਰੀਆਂ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਤਾਂ ਚੋਰਾਂ ਦੇ ਵੱਲੋਂ ਜਿਹੜਾ ਬੇਖੌਫ ਹੋ ਕੇ ਚੋਰੀਆਂ ਕੀਤੀਆਂ ਜਾ ਰਹੀਆਂ ਨੇ, ਇੱਥੇ ਹੁਣ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਦੇਰ ਰਾਤ ਚੋਰਾਂ ਨੇ ਦੋ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਤੇ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋ ਕੇ ਗੋਲਕਾਂ ਤੋੜ ਕੇ ਮਾਇਆ ਲੈ ਕੇ ਫਰਾਰ ਹੋ ਗਏ, ਜਿਸ ਦੀ CCTV ਤਸਵੀਰ ਸਾਹਮਣੇ ਆਈ ਆ। ਫਿਰੋਜ਼ਪੁਰ ਅੰਦਰ ਹੁਣ ਚੋਰਾਂ ਦੇ ਮਨਾਂ ਅੰਦਰ ਰੱਬ ਦਾ ਵੀ ਕੋਈ ਖੌਫ ਨਹੀਂ ਰਿਹਾ ਤੇ ਹੁਣ ਚੋਰ ਗੁਰੂ ਘਰਾਂ ਨੂੰ ਨਿਸ਼ਾਨਾ ਬਣਾ ਰਹੇ ਆ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਖੁਰਦ ਤੋਂ ਅਤੇ ਪਿੰਡ ਸਿੱਧੂ ਥਾਣਾ ਆਫਰਕੇ ਵਿੱਚ ਵਾਪਰੀ ਹੈ, ਜਿੱਥੇ ਚੋਰ ਦੇਰ ਰਾਤ ਬੇਖੌਫ ਹੋ ਕੇ ਗੁਰੂ ਘਰ ਅੰਦਰ ਦਾਖਲ ਹੋਏ ਅਤੇ ਗੁਰੂ ਘਰਾਂ ਦੀਆਂ ਜਿਹੜੀਆਂ ਗੋਲਕਾਂ ਨੇ ਤੋੜ ਕੇ ਮਾਇਆ ਲੈ ਕੇ ਫਰਾਰ ਹੋ ਗਏ। ਇੱਕ ਗੁਰਦੁਆਰਾ ਸਾਹਿਬ ਦਾ CCTV ਸਾਹਮਣੇ ਆਇਆ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਇੱਕ ਚੋਰ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੁੰਦਾ ਹੈ ਅਤੇ ਚੋਰੀ ਕਰਕੇ ਫਰਾਰ ਹੋ ਜਾਂਦਾ। ਉਧਰ ਮੌਕੇ ਤੇ ਪਹੁੰਚੇ ਸਤਿਕਾਰ ਕਮੇਟੀ ਦੇ ਪ੍ਰਧਾਨ ਭਾਈ ਲਖਬੀਰ ਸਿੰਘ ਮਹਲਮ ਨੇ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਦੇਰ ਰਾਤ ਚੋਰ ਗੁਰੂ ਘਰ ਅੰਦਰ ਪੈਰਾਂ ਵਿੱਚ ਜੁੱਤੇ ਪਾ ਕੇ ਦਾਖਲ ਹੋਏ ਅਤੇ ਗੋਲਕ ਤੋੜ ਕੇ ਗੋਲਕ ਵਿੱਚ ਮਾਇਆ ਅਤੇ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਇਕੱਲਾ ਚੋਰੀ ਦਾ ਨਹੀਂ, ਬੇਅਦਬੀ ਦਾ ਵੀ ਹੈ, ਕਿਉਂਕਿ ਉਹਨਾਂ ਚੋਰਾਂ ਦੇ ਜਿਹੜੇ ਪੈਰਾਂ ਦੇ ਵਿੱਚ ਜਿਹੜੇ ਬੂਟ ਨੇ ਉਹ ਪਾਏ ਹੋਏ ਸੀ, ਉਹ ਸਣੇ ਬੂਟਾਂ ਦੇ ਅੰਦਰ ਦਾਖਲ ਹੁੰਦੇ ਨੇ। ਅੰਦਰ ਦਾਖਲ ਹੋ ਕੇ ਜਿਹੜਾ ਉਹਨਾਂ ਦੇ ਵੱਲੋਂ ਗੋਲਕ ਤੋੜੀ ਜਾਂਦੀ ਹੈ, ਗੋਲਕ ਤੋੜ ਕੇ ਉਹਨਾਂ ਦੇ ਵੱਲੋਂ ਜਿਹੜਾ ਵਿੱਚੋਂ ਮਾਇਆ ਕੱਢ ਕੇ ਫਰਾਰ ਹੋਣ ਦੀ ਜਿਹੜੀ ਘਟਨਾ ਹੈ ਉਹ ਪੂਰੀ CCTV ਦੇ ਵਿੱਚ ਦਾਖਲ ਹੁੰਦੀ ਹੈ। ਕੀ ਹੁਣ ਚੋਰਾਂ ਨੂੰ ਜਿਹੜਾ ਉਹ ਪ੍ਰਸ਼ਾਸਨ ਦਾ ਡਰ ਨਹੀਂ ਰਿਹਾ? ਖੁੱਲ੍ਹੇਆਮ ਜਿਹੜਾ ਬੇਖੌਫ ਚੋਰਾਂ ਦੇ ਵੱਲੋਂ ਚੋਰੀਆਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਹੁਣ ਇਹ ਦੋ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਇੱਥੇ ਸਿਰਫ ਚੋਰੀ ਨਹੀਂ ਹੋਈ, ਇੱਕ ਵਾਰ ਫੇਰ ਦੱਸ ਦਈਏ ਚੋਰੀ ਨਹੀਂ ਹੋਈ, ਬੇਅਦਬੀ ਵੀ ਹੋਈ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬੂਟ ਪਾ ਕੇ ਅੰਦਰ ਦਾਖਲ ਹੋਇਆ ਗਿਆ। ਮੌਕੇ ਤੇ ਸਤਿਕਾਰ ਕਮੇਟੀ ਪਹੁੰਚੀ ਆ, ਉਹਨਾਂ ਦੇ ਵੱਲੋਂ ਵੀ ਜਿਹੜਾ ਪ੍ਰਸ਼ਾਸਨ ਨੂੰ ਉਹ ਕਿਹਾ ਜਾ ਰਿਹਾ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜਿਹੜਾ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿੱਧੂ ਜੋ ਕਿ ਥਾਣਾ ਹਰਪੇ ਵਿੱਚ ਪੈਂਦਾ ਹੈ, ਤੇ ਪਿੰਡ ਬੱਗੇ ਕੇ ਖੁਰਦ ਜਿਹੜਾ ਥਾਣਾ ਸਦਰ ਵਿੱਚ ਪੈਂਦਾ ਹੈ। ਇੱਕੋ ਹੀ ਆਦਮੀ ਆਇਆ ਹੈ, ਦੋ ਗੁਰੂ ਘਰਾਂ ਦੇ ਉਹਨੇ ਆਣ ਕੇ ਜੰਦਰੇ ਭੰਨੇ ਆ ਤੇ ਗੋਲਕਾਂ ਦੇ ਵਿੱਚ ਸਣੇ ਬੂਟਾਂ ਅੰਦਰ ਗਿਆ ਗੁਰੂ ਘਰਾਂ ਦੇ ਵਿੱਚ। ਫਿਰ ਉਹਨੇ ਜਾ ਕੇ ਉੱਥੇ ਕੋਈ ਮਾਇਆ ਚੁੱਕੀ ਆ, ਕੋਈ ਸ਼ਰਾਰਤ ਕੀਤੀ, ਬੂਟ ਵੀ ਨਹੀਂ ਲਾਏ। ਫਿਰ ਅਸੀਂ ਹੁਣ ਇੱਥੋਂ ਦੇ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਨੂੰ ਤੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਨਾ ਸੈਂਕੜਿਆਂ ਦੇ ਹਿਸਾਬ ਤੇ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ। ਪਰ ਜਦੋਂ ਵੀ ਅਸੀਂ ਪ੍ਰਸ਼ਾਸਨ ਕੋਲ ਜਾਈਦਾ, ਤਿੰਨ ਟੁਕੜਿਆਂ ਦਾ ਕਾਗਜ਼ ਪ੍ਰਸ਼ਾਸਨ ਸਾਨੂੰ ਐਫਆਈਆਰ ਕੱਟ ਕੇ ਦੇ ਦਿੰਦਾ ਹੈ, ਪਰ ਕਾਰਵਾਈ ਨਹੀਂ ਹੁੰਦੀ। ਹੁਣ ਅਸੀਂ ਬੇਨਤੀ ਕਰਨਾ ਵੀ ਕਿਹੜੇ ਆ ਦੋਸ਼ੀਆਂ ਨੇ ਕਿੰਨੇ ਆ ਕਾਰਵਾਈ ਕੀਤੀ ਆ, ਇਹ ਕਿਸੇ ਬੰਦੇ ਨੇ ਪੈਸਿਆਂ ਕਰਕੇ ਨਹੀਂ ਕੀਤੀ, ਵੀ ਜਾਣ ਬੁੱਝ ਕੇ ਸਾਜ਼ਿਸ਼ ਤਹਿਤ ਹੋਈ ਆ। ਪਰ ਇਹ ਦੋਸ਼ੀ ਪ੍ਰਸ਼ਾਸਨ ਲੱਭ ਕੇ ਟੀਮਾਂ ਬਣਾ ਕੇ ਐਸਐਸਪੀ ਤੇ ਇਹਨਾਂ ਨੂੰ ਫੜੇ ਤੇ ਗਾਂਹ ਕੋਈ ਬੇਅਦਬੀਆਂ ਨੂੰ ਠੱਲ ਪਵੇ। ਨਹੀਂ ਤਾਂ ਅਸੀਂ ਜਲਦੀ ਸਾਰੇ ਜਥੇਬੰਦੀਆਂ ਨੂੰ ਪੰਜਾਬ ਦੀਆਂ ਨੂੰ ਕਾਲ ਕਰਾਂਗੇ ਵੀ ਅੱਗੇ ਅਸੀਂ ਬੜੀਆਂ ਬੇਅਦਬੀਆਂ ਸਹਾਰ ਲੀਆਂ ਨੇ। ਪਿਛਲੇ ਦਿਨੀ ਇੱਥੇ ਅੱਛੇ ਵਾਲੇ ਪਿੰਡ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਰੂੜੀ ਤੇ ਸੁੱਟੇ, ਪਰ ਪ੍ਰਸ਼ਾਸਨ ਨੇ ਉਹਨਾਂ ਪਾਸਟਰਾਂ ਦਾ ਨਾਂ ਨਹੀਂ ਪਾਇਆ ਅਜੇ ਤੱਕ। ਮੇਰੇ ਪਿੰਡ ਮਹਾਲਮ ਖੁਦ ਬੇਅਦਬੀ ਗੁਰੂ ਗੁਟਕਾ ਸਾਹਿਬ ਦੀ ਹੋਈ, ਅਜੇ ਤੱਕ ਦੋਸ਼ੀ ਨਹੀਂ ਫੜਿਆ ਪ੍ਰਸ਼ਾਸਨ ਨੇ। ਵੀ ਸਾਡੇ ਗੁਰੂ ਦੀ ਇੰਨੀ ਇੰਨੀ ਨੀਵੀਂ ਪੱਧਰ ਤੇ ਪ੍ਰਸ਼ਾਸਨ ਦੀ ਨਿਗਾਹ ਚਲਾ ਗਿਆ ਹੈ ਵੀ ਕਾਰਵਾਈ ਕਰਦਾ ਹੀ ਨਹੀਂ ਪ੍ਰਸ਼ਾਸਨ। ਇਹਨਾਂ ਦੇ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਦੋ ਤਾਜ਼ੀਆਂ ਘਟਨਾ ਹੋਈਆਂ ਨੇ, ਇੱਕ ਸਿੱਧੂ ਪਿੰਡ ਵਿੱਚ ਤੇ ਇੱਕ ਬੱਗੇ ਕੀ ਖੁਰਦ ਵਿੱਚ, ਇਹਨਾਂ ਤੇ ਪ੍ਰਸ਼ਾਸਨ ਟੀਮਾਂ ਬਣਾ ਕੇ ਕਾਰਵਾਈ ਕਰੇ। ਨਹੀਂ ਤਾਂ ਮਜਬੂਰਨ ਸਾਨੂੰ ਥੋੜੇ ਦਿਨਾਂ ਨੂੰ ਇੱਥੇ ਤਿੱਖਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਜਿੰਨਾ ਚਿਰ ਦੋਸ਼ੀ ਨਹੀਂ ਫੜੀਂਦੇ, ਓਨਾ ਚਿਰ ਅਸੀਂ ਘਰੇ ਨਹੀਂ ਬੈਠਾਂਗੇ। ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਜਥੇਬੰਦੀਆਂ ਨੂੰ ਬੇਨਤੀ ਆ, ਪਿੰਡਾਂ 'ਚ ਬੇਨਤੀ ਆ, ਆਹ ਵੀਡੀਓ ਅਸੀਂ ਵਾਇਰਲ ਕਰਾਂਗੇ ਕਿਹੜਾ ਬੰਦੇ ਨੇ ਬੇਅਦਬੀ ਕੀਤੀ ਆ। ਪਰ ਉਹ ਕੋਈ ਕਿਸੇ ਨੂੰ ਹੋਵੇ ਤਾਂ ਅਸੀਂ ਨੰਬਰ ਦਿਆਂਗੇ। ਮੇਰਾ ਨੰਬਰ ਹੈਗਾ 9814071395, ਤੇ ਕੋਈ ਵੀਰ ਇਹਨੇ ਦੱਸਣ ਦੀ ਸਾਨੂੰ ਦੱਸੇ ਵੀ ਅਸੀਂ ਉਹਦਾ ਨਾਮ ਵੀ ਗੁਪਤ ਰੱਖਾਂਗੇ, ਵੀ ਕਿਹੜਾ ਬੰਦਾ ਤੁਹਾਨੂੰ ਇਤਲਾਹ ਦਊਗਾ ਉਹਦਾ ਨਾਮ ਵੀ ਅਸੀਂ ਗੁਪਤ ਰੱਖਾਂਗੇ। ਪਰ ਕਿਹੜੇ ਬੰਦੇ ਨੇ ਇਹ ਕਾਰਵਾਈ ਕੀਤੀ ਦੋ ਨਗਰਾਂ 'ਚ, ਉਹ ਛੇਤੀ ਪ੍ਰਸ਼ਾਸਨ ਉਹਨਾਂ ਦੇ ਕਾਰਵਾਈ ਕਰਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।